ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi TV USA ਦੇ ਨਾਲ ਤੇ ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਪੰਜਾਬੀ ਨੌਜਵਾਨਾਂ ਦੀ ਮੌਤ ਦੇ ਨਾਲ ਜੁੜੀਆਂ ਹੋਈਆਂ ਅਮਰੀਕਾ ਦੀ ਧਰਤੀ ਤੋਂ ਆ ਰਹੀਆਂ ਨੇ। ਇਹ ਨੌਜਵਾਨ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ, ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਪ੍ਰਵਾਸ ਕਰਕੇ ਅਮਰੀਕਾ ਪਹੁੰਚੇ ਸਨ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਦੇ ਨਾਲ ਅਣਹੋਣੀਆਂ ਵਾਪਰ ਜਾਣਗੀਆਂ। ਤੇ ਦੋਨੇ ਨੌਜਵਾਨ ਪੰਜਾਬ ਤੋਂ ਨੇ। ਪਹਿਲਾ ਨੌਜਵਾਨ ਜਿਹੜਾ ਉਹ ਵਿਸ਼ਵਦੀਪ ਸਿੰਘ ਹੈ, 19 ਸਾਲ ਦਾ, ਮਾਛੀਵਾੜੇ ਦਾ ਇਹ ਰਹਿਣ ਵਾਲਾ ਸੀਗਾ ਨੌਜਵਾਨ। ਤਕਰੀਬਨ 2 ਸਾਲ ਪਹਿਲਾਂ ਇਹ ਅਮਰੀਕਾ ਆਇਆ ਸੀਗਾ ਤੇ ਉਸ ਤੋਂ ਬਾਅਦ ਫ੍ਰੈਜ਼ਨੋ ਸ਼ਹਿਰ ਦੇ ਵਿੱਚ, ਕੈਲੀਫੋਰਨੀਆ ਦੇ ਫ੍ਰੈਜ਼ਨੋ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ ਤੇ ਸਟੋਰ ਦੇ ਉੱਤੇ ਕੰਮ ਕਰਦਾ ਸੀਗਾ। ਜਦੋਂ ਇਹ ਨੌਜਵਾਨ ਕਾਰ ਚਲਾ ਰਿਹਾ ਸੀਗਾ ਜਾਂ ਕਾਰ ਦੇ ਵਿੱਚ ਸਵਾਰ ਸੀਗਾ ਜਿਹੜੀ ਦੇ ਵਿੱਚ, ਉਹਨੂੰ ਕਿਸੇ ਦੂਜੀ ਕਾਰ ਨੇ ਟੱਕਰ ਮਾਰ ਦਿੱਤੀ। ਸਿੱਟੇ ਵਜੋਂ ਇਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਬਰਦਸਤ ਟੱਕਰ ਹੋਈ ਹੈ ਦੋਨਾਂ ਕਾਰਾਂ ਦੀ ਤੇ ਇਹ ਨੌਜਵਾਨ ਜੇਐਸ ਨਗਰ ਦਾ ਰਹਿਣ ਵਾਲਾ ਸੀਗਾ, ਮਾਛੀਵਾੜਾ ਦੇ ਵਿੱਚ ਜਿਹੜਾ ਇਲਾਕਾ ਪੈਂਦਾ ਉੱਥੋਂ ਦਾ। ਤੇ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਇਹ ਨੌਜਵਾਨ ਸਦਾ ਲਈ ਆਪਣੇ ਮਾਪਿਆਂ ਨੂੰ ਜਿਹੜਾ ਉਹ ਵਿਛੋੜਾ ਦੇ ਗਿਆ। ਜਿਹੜੀ ਦੂਜੀ ਖਬਰ ਆ ਉਹ ਆ ਰਹੀ ਹੈ ਅਮਰੀਕਾ ਦੇ ਫਲੋਰੀਡਾ ਤੋਂ। ਫਲੋਰੀਡਾ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਗੜ੍ਹਦੀਵਾਲਾ ਵਾਰਡ ਨੰਬਰ 11 ਦੇ 23 ਸਾਲਾ ਨੌਜਵਾਨ ਅਮਨਦੀਪ ਸਿੰਘ ਸੋਂਖਲਾ ਪੁੱਤਰ ਪੁਸ਼ਪਿੰਦਰ ਕੁਮਾਰ, ਇਹਦੀ ਸਵੀਮਿੰਗ ਪੂਲ ਦੇ ਵਿੱਚ ਡੁੱਬਣ ਕਰਕੇ ਮੌਤ ਹੋ ਗਈ ਆ। ਉਸ ਦੇ ਚਾਚੇ ਜਸਵਿੰਦਰ ਕੁਮਾਰ ਤੇ ਉਸ ਦੀ ਭੈਣ ਆਕਾਂਕਸ਼ਾ ਨੇ ਦੱਸਿਆ ਕਿ ਬੀਤੀ ਦੇਰ ਰਾਤ ਉਹਨਾਂ ਨੂੰ USA ਤੋਂ ਫੋਨ ਆਇਆ ਸੀਗਾ ਕਿ ਅਮਨਦੀਪ ਸਿੰਘ ਸੋਂਖਲਾ ਸਵੀਮਿੰਗ ਪੂਲ ਦੇ ਵਿੱਚ ਡੁੱਬ ਗਿਆ ਤੇ ਉਸ ਤੋਂ ਬਾਅਦ ਉਹਦੀ ਇਸ ਡੁੱਬਣ ਦੇ ਕਰਕੇ ਉਹਦੀ ਮੌਤ ਹੋ ਗਈ ਹੈ। ਉਹ ਕਹਿੰਦੇ ਕਿ ਪੁਲਿਸ ਵਾਲੇ ਇਸ ਘਟਨਾ ਸੰਬੰਧੀ ਜਿਹੜੀ ਜਾਂਚ ਆ ਉਹ ਕਰ ਰਹੀ ਹੈ। ਇਹ ਇਕਲੌਤਾ ਪੁੱਤਰ ਸੀਗਾ ਆਪਣੇ ਮਾਪਿਆਂ ਦਾ, ਇਸ ਟਾਈਮ 23 ਸਾਲਾਂ ਦਾ ਸੀਗਾ ਤੇ ਤਕਰੀਬਨ 5 ਸਾਲ ਪਹਿਲਾਂ ਇਹ ਅਮਰੀਕਾ ਆਇਆ ਸੀਗਾ। ਗ੍ਰੀਨ ਕਾਰਡ ਇਹਨੂੰ ਮਿਲ ਚੁੱਕਿਆ ਸੀਗਾ ਤੇ ਉਹ 3 ਮਹੀਨੇ ਤੱਕ ਉਹਨੇ ਘਰੇ ਵਾਪਸੀ ਕਰਨੀ ਸੀ, ਆਪਣੇ ਪਿੰਡ ਪੰਜਾਬ ਵਾਪਸ ਜਾਣਾ ਸੀਗਾ। ਤੇ ਮੰਦਭਾਗੀ ਘਟਨਾ ਕਰਕੇ ਪਿੰਡ ਤੋਂ ਇਲਾਵਾ ਕਹਿੰਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਵੀ ਸੋਗ ਦਾ ਮਾਹੌਲ ਹੈ। ਇਸ ਦੇ ਜਿਹੜੇ ਪਿਤਾ ਨੇ ਉਹ ਸਾਊਦੀ ਅਰਬ ਦੇ ਵਿੱਚ ਕੰਮ ਕਰਦੇ ਨੇ ਕਿਸੇ ਕੰਪਨੀ ਦੇ ਨਾਲ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਣ ਲੱਗਿਆ ਕਿ ਇਹ ਘਟਨਾ ਜਾਂ ਅਣਹੋਣੀ ਵਾਪਰ ਗਈ ਹੈ ਤੇ ਉਸ ਤੋਂ ਬਾਅਦ ਉਹ ਵੀ ਪਿੰਡ ਜਿਹੜਾ ਉਹ ਪਰਤ ਰਹੇ ਨੇ। ਮ੍ਰਿਤਕ ਨੌਜਵਾਨ ਦਾ ਪਰਿਵਾਰ ਜਿਹੜਾ ਉਹ ਆਪਣੇ ਇਕਲੌਤੇ ਪੁੱਤਰ ਦਾ ਆਖਰੀ ਵਾਰ ਮੂੰਹ ਦੇਖਣ ਦੇ ਲਈ ਹੁਣ ਉਹਨਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ ਕਿ ਉਹਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਗੜ੍ਹਦੀਵਾਲਾ ਪੰਜਾਬ ਦੇ ਵਿੱਚ ਲਿਆਉਣ ਦੀ ਜਿਹੜੀ ਹੈ ਉਹ ਸਰਕਾਰ ਇੰਨੀ ਕੁ ਉਹਨਾਂ ਦੀ ਬੇਨਤੀ ਨੂੰ ਜ਼ਰੂਰ ਸੁਣੇ। ਸੋ ਦੋ ਬੜੀਆਂ ਮੰਦਭਾਗੀਆਂ ਖਬਰਾਂ, ਇੱਕ ਤਾਂ ਗੜ੍ਹਦੀਵਾਲਾ ਦਾ ਨੌਜਵਾਨ ਜਿਹੜਾ ਅਮਨਦੀਪ ਸਿੰਘ ਸੋਂਖਲਾ ਡੁੱਬਣ ਕਰਕੇ ਨੌਜਵਾਨ ਡੁੱਬ ਗਿਆ, ਫਲੋਰੀਡਾ ਦੇ ਵਿੱਚ ਡੁੱਬਣ ਕਰਕੇ ਇਹਦੀ ਮੌਤ ਹੋ ਗਈ ਹੈ। 5 ਸਾਲ ਪਹਿਲਾਂ ਇਹ ਅਮਰੀਕਾ ਪਹੁੰਚਿਆ ਸੀਗਾ ਤੇ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਹੁਣ ਇਹਨੇ ਪਿੰਡ ਵਾਪਸ ਜਾਣਾ ਸੀਗਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਆਉਣ ਦੇ ਲਈ। ਦੂਜਾ ਜਿਹੜਾ ਨੌਜਵਾਨ ਆ ਮਾਛੀਵਾੜੇ ਦਾ ਸੀਗਾ ਵਿਸ਼ਵਦੀਪ ਸਿੰਘ, 19 ਸਾਲਾਂ ਦੇ ਨੌਜਵਾਨ ਸੀ, 2 ਸਾਲ ਪਹਿਲਾਂ ਅਮਰੀਕਾ ਪਹੁੰਚਿਆ ਸੀ, ਇਸ ਟਾਈਮ ਸਟੋਰ ਤੇ ਕੰਮ ਕਰ ਰਿਹਾ ਸੀ, ਪਰ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਇਹ ਨੌਜਵਾਨ ਦੁਰਘਟਨਾ ਦਾ ਸ਼ਿਕਾਰ ਹੋ ਗਿਆ ਤੇ ਆਪਣੇ ਪਰਿਵਾਰ ਚੋਂ ਜਾਂ ਸਾਨੂੰ ਸਾਰਿਆਂ ਨੂੰ ਸਦਾ ਲਈ ਛੱਡ ਗਿਆ ਨੌਜਵਾਨ ਸਰੀਰਕ ਤੌਰ ਦੇ ਉੱਤੇ। ਸੋ ਬੇਸ਼ੱਕ ਬੜੀ ਔਖੀ ਹੈ ਇਹਨਾਂ ਮੁਲਕਾਂ ਦੇ ਵਿੱਚ ਕਮਾਈ ਕਰਨੀ ਤੇ ਬਹੁਤ ਔਖਿਆਈ ਦੇ ਨਾਲ ਕਈ ਵਾਰੀ ਨੌਜਵਾਨ ਪਹੁੰਚਦੇ ਨੇ, ਪਰ ਕੈਨੇਡਾ ਤੇ ਅਮਰੀਕਾ ਦੋ ਅਜਿਹੇ ਮੁਲਕ ਨੇ ਜਿੱਥੋਂ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੀਆਂ ਜਿਹੜੀਆਂ ਮੰਦਭਾਗੀਆਂ ਮੌਤਾਂ ਹੈ, ਇਹਨਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕਿਸੇ ਦੀ ਮੌਤ ਡਿਪਰੈਸ਼ਨ ਦੇ ਨਾਲ, ਕਿਸੇ ਦੀ ਸੁਸਾਈਡ ਦੇ ਨਾਲ, ਕਿਸੇ ਦੀ ਦੁਰਘਟਨਾ ਦੇ ਨਾਲ, ਕਿਸੇ ਦੇ ਡੁੱਬਣ ਦੇ ਨਾਲ ਆਪਾਂ ਦੇਖਦੇ ਹਾਂ ਕਿ ਮੌਤਾਂ ਦਾ ਰੁਝਾਨ ਜਾਂ ਕਿਸੇ ਦੀ ਹੋਰ ਕਈ ਸਿਹਤ ਸਮੱਸਿਆਵਾਂ ਕਰਕੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੀਆਂ ਬਾਹਰਲੇ ਮੁਲਕਾਂ ਦੇ ਵਿੱਚ ਮੌਤਾਂ ਦਾ ਜਿਹੜਾ ਮੰਦਭਾਗਾ ਸਿਲਸਿਲਾ ਉਹ ਲਗਾਤਾਰ ਜਾਰੀ ਹੈ। ਤੇ ਇਹਨਾਂ ਦੋ ਘਟਨਾਵਾਂ ਦੇ ਵਿੱਚ ਪੰਜਾਬ ਦੇ ਦੋ ਉਹ ਨੌਜਵਾਨ ਜਿਹੜੇ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ ਇੱਧਰ ਆਏ ਸਨ, ਅਮਰੀਕਾ ਆਏ ਸਨ, ਪਰ ਦੋ ਮੰਦਭਾਗੀਆਂ, ਦੋ ਅਣਹੋਣੀਆਂ ਨੇ ਉਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਮਾਪਿਆਂ ਕੋਲੋਂ ਸਦਾ ਦੇ ਲਈ ਖੋਹ ਲਿਆ। ਬਹੁਤ ਧੰਨਵਾਦ। ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ ਨਾਲ Punjabi TV U.